ਗਾਇਸ, ਕੌਣ ਮਿਲਿਆ ਸਾਨੂੰ? ਆਪਣਾ ਦੋਸਤ ਮਿੱਤਰ ਯਾਰ। ਇਸ ਸਮੀਰ ਨੇ ਵੀ ਲੈ ਲਿਆ ਆ ਟ੍ਰਾਈਪੋਡ। ਚੱਲ ਦੋਸਤੋ, ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਸਵੇਰੇ ਸਵੇਰੇ ਚੱਲੇ ਆ ਦਸ ਵਜੇ ਜਿਮ, ਤੇ ਦੇਖ ਸਕਦੇ ਹੋ ਠੰਡ ਕਿੰਨੀ ਆ। ਅੱਜ ਆ ਸਾਨੂੰ ਲੈਣ ਆਇਆ ਸਮੀਰ, ਤੇ ਚੱਲਦੇ ਆ ਜਿਮ ਨੂੰ। ਚੱਲ let's go. ਆ ਦੇਖੋ ਗਾਇਸ, ਬੈਗ ਪਤਾ ਨਹੀਂ ਕਾਹਤੇ ਚੱਕ ਦਿੰਦਾ, ਕਿੱਟ ਚੱਕਦਾ ਪੂਰੀ, ਸਮਾਨ ਹੀ ਬਹੁਤ ਹੈ ਇਹਦੇ ਕੋਲ। ਚਲੋ ਚੱਲਦੇ ਆਂ। ਅੱਜ ਤਾਂ ਬੜੀ ਠੰਡ ਆ, ਕੀ ਪਤਾ ਬਾਅਦ ਚ ਧੁੱਪ ਨਿਕਲ ਸਕਦੀ ਆ, ਕੁਛ ਪਤਾ ਨਹੀਂ ਹਲੇ। ਗਾਇਸ, ਕੌਣ ਮਿਲਿਆ ਸਾਨੂੰ? ਆਪਣਾ ਦੋਸਤ ਮਿੱਤਰ ਯਾਰ। ਅੱਜ ਬੁਲਟ ਤੇ ਆ ਆਪਣਾ ਭਰਾ। ਦੇਖੋ ਕਿੱਥੋਂ ਆਇਆ ਓਏ, ਵਲੌਗ ਚਾਲੂ ਹੀ ਆ। ਇਹ ਆਪਣਾ ਇੱਥੇ ਆਇਆ।
ਮੰਨਿਆ ਬੁਲਟ ਆ ਗਿਆ, ਅੱਜ ਕੱਲ ਮਿਲਦੇ ਨਹੀਂ ਗਏ ਹੁਣ।
ਦੇਖੋ ਗਾਇਸ, ਚੈੱਕ ਕਰੋ, ਸ਼ਕਲ ਕਿਵੇਂ ਦਿਖਾ ਰਹੇ। ਇਹ ਭਾਈ ਕਿੱਥੇ ਗਾਇਬ ਆ? ਦਸ ਵੀਹ ਦਿਨ ਹੋ ਗਏ ਇਹਨੂੰ ਗਾਇਬ ਹੀ ਆ ਇਹ। ਨੀਲਾ, ਹਾਏ ਓਏ ਖੱਟਾ ਰੰਗ।
ਇਹ ਆ ਵਲੌਗ ਚ ਨਹੀਂ ਦਿਖਾਉਣੇ। ਮੈਂ ਹਾਂ ਮਾਸੀ ਇਹ ਮਣ ਜਾਣਾ
ਜੇ ਮੰਨੀ ਜਾਣਾ ਕਦੋਂ ਜਾਣਾ?
ਵਿਆਹ ਚੱਲਦਾ ਮੁੰਡੇ ਨੂੰ, ਵਿਆਹ ਚੱਲਦਾ ਮੁੰਡੇ ਨੂੰ, ਸਤਾਰਾਂ ਅਠਾਰਾਂ ਦਾ ਵਿਆਹ।
ਵਿਆਹ ਚੱਲਦਾ ਇਹ ਸਤਾਰਾਂ ਅਠਾਰਾਂ ਦਾ ਵਿਆਹ। ਤੂੰ ਕਿੱਥੇ ਚੱਲਣਾ?
ਨੰਬਰ ਪਲੇਟ ਦਿਖਾ ਦੇ ਮੈਨੂੰ।
ਹੁਣ ਬੁਲਟ ਤਾਂ ਲਾਤੇ ਨਹੀਂ ਉਤਰਦੀ।
ਉਹ ਭਰਾਵਾ ਨਹੀਂ ਨਹੀਂ, ਉਹ ਨਹੀਂ ਗੱਲ। ਕੀ ਗੱਲ ਹੈ?
ਕੋਈ ਗਾਇਸ, ਅਸੀਂ ਕਿਹਾ ਬੁਲਟ ਚਲਾ ਕੇ ਦੇਖੀਏ। ਓਕੇ ਆ, ਬਸ ਆਵਾਜ਼ ਹੀ ਬੜੀ ਕਰਦਾ ਇਹ। ਆ ਦੇਖ ਸਕਦੇ ਹੋ, ਬੈਕ ਫਾਇਰ ਮਾਰਦਾ ਪੂਰੇ। ਉਹ ਵੀ ਮਿੱਤਰੋ, ਬੁਲਟ ਬੁਲਟ ਚਲਾ ਕੇ ਅਸੀਂ ਆ ਗਏ ਆ। ਚਾਬੀ ਦੇਖੋ ਟੁੱਟ ਗਈ ਆ। ਲੋ ਵੀ ਜਿਮ ਆ ਗਏ ਆ। ਅੱਜ ਰਸ਼ ਹੈ ਨਹੀਂਗਾ ਸਵੇਰੇ ਸਵੇਰੇ, ਤੇ ਧੁੱਪ ਨਿਕਲ ਰਹੀ ਆ ਹੌਲੀ ਹੌਲੀ।
ਗਾਇਸ, ਜਿਮ ਲਾਉਣ ਦਾ ਨਜ਼ਾਰਾ ਆਣਾ ਅੱਜ ਤੋਂ।
ਕੋਈ ਨਹੀਂ, ਹਾਂ ਧੁੱਪ ਆ ਰਹੀ ਆ ਹੌਲੀ ਹੌਲੀ। ਚਲੋ ਕੋਈ ਨਹੀਂ, ਬੁਲਟ ਚਲਾ ਕੇ ਵੀ ਨਜ਼ਾਰਾ ਹੀ ਆ ਗਿਆ ਹਨਾ। ਪੁੱਠੇ ਗੇਰਾਂ ਵਾਲਾ ਬੁਲਟ ਸੀਗਾ ਤੇ ਉਹਦੀ ਤਾਂ ਗੱਲਬਾਤ ਹੀ ਆ।
ਸਵੇਰੇ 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 ਸਵੇਰੇ।
ਹਾਂ, ਸਵੇਰੇ ਸਵੇਰੇ ਬੁਲਟ ਹੱਥ ਲੱਗ ਗਿਆ ਤਾਂ ਵਧੀਆ ਦਿਨ ਜਾਊਗਾ। ਹਾਂਜੀ ਸਮੀਰ ਜੀ, ਲੈ ਜਿਮ ਲਾ ਰਹੇ ਆ, ਵਧੀਆ ਲੱਗ ਰਹੀ ਹੈ ਨਾ?
ਗਾਇਸ, ਮਿੱਤਰ ਯਾਰ ਦੇਖੋ ਸਾਡਾ ਲਾਣ ਡਿਆ ਬਾਈਸੈਪ। ਵੇਟ ਚੈੱਕ ਕਰਾਓ ਮਾੜਾ ਜਿਹਾ ਭਾਈ, ਕਿੰਨਾ ਵੀਹ ਕੇਜੀ ਦੇ। ਕਿੰਨੇ ਰੈਪਸ ਲਾਏ? ਕਿੰਨੇ ਰੈਪ ਲਾਏ? ਦਸ। ਗੱਲਬਾਤ ਬਾਈਸੈਪ ਪੰਪ ਆਉਣ ਤੇ ਆ ਗਿਆ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਮੈਂ ਚੈੱਕ ਕਰੋ ਗਾਇਸ।
ਲੋ ਵੀ ਬਾਈ, ਆ ਕੀ ਲਾ ਰਿਹਾ?
ਮਿੱਤਰੋ, ਵਰਕਆਊਟ ਖਤਮ ਤੇ ਹੁਣ ਚੱਲੇ ਆ। ਇਹ ਕਹਿੰਦਾ ਮੈਂ ਵੀ ਟ੍ਰਾਈਪੋਡ ਲੈਣਾ ਗਾਇਸ, ਮੇਰੇ ਵੱਲ ਦੇਖ ਕੇ ਮੈਨੂੰ ਵੀ ਹੁਣ ਕਹਿਣ ਲੱਗ ਪਿਆ ਟ੍ਰਾਈਪੋਡ ਲੈ ਕੇ ਆਣਾ। ਚਲੋ ਕੋਈ ਨਹੀਂ, ਉੱਥੇ ਚੱਲਦੇ ਹੁਣ ਟ੍ਰਾਈਪੋਡ ਲੈ ਕੇ ਆਉਂਦੇ ਆ। ਧੁੱਪ ਨਿਕਲ ਗਈ, ਬੜੀ ਸੋਹਣੀ, ਬੜੀ ਸੋਹਣੀ ਧੁੱਪ ਨਿਕਲੀ ਆ। ਚੱਲ ਯਾਰ ਫਿਰ ਖਾਣਾ ਪੀਣਾ ਵੀ ਆ।
ਯਾਰ।
ਆ ਵੇਖ ਗਾਇਸ, ਆ ਗਏ ਆ ਅਸੀਂ ਬਾਜ਼ਾਰ ਨੂੰ ਇਹਦਾ ਟ੍ਰਾਈਪੋਡ ਲੈਣ। ਆ ਗਲੀ 'ਚ ਪਾ ਲਾ ਇੱਥੇ। ਤਨ ਤਨ ਬਾਬਾ ਦੀਪ ਸਿੰਘ ਜੀ। ਆਹ ਦੇਖੋ, ਇਹ ਆ ਸਾਡੇ ਮਸ਼ਹੂਰ ਗਲੀ। ਚਲੋ ਚਲੋ, ਜਾਣ ਦਿਓ, ਡਰਦੇ ਕਾਤੇ ਆ? ਜਾਣ ਦਿਓ, ਜਾਣ ਦਿਓ। ਇਸ ਸਮੀਰ ਨੇ ਵੀ ਲੈ ਲਿਆ ਆ ਟ੍ਰਾਈਪੋਡ, ਚੈੱਕ ਕਰੋ, ਲੈ ਲਓ ਜੀ। ਪਹਿਲੇ ਹੀ ਖਿਲਾਰਤਾ ਜੀ ਗਾਇਸ, ਪਹਿਲੇ ਹੀ ਪਹਿਲੇ ਹੀ ਕੰਮ ਕਰ ਦਿੱਤਾ ਗਾਇਸ, ਪਹਿਲੇ ਹੀ ਕੰਮ ਕਰ ਦਿੱਤਾ ਇਹਦਾ, ਰਿਮੋਟ ਤੋੜਤਾ। ਫੋਨ ਏਦਾਂ ਸੁਣ ਰਿਹਾ, ਦੇਖੋ ਕਿੰਨਾ ਚਾਅ ਹੈ ਇਹਨੂੰ।
ਅੱਛਾ, ਮੈਨੂੰ ਕਰਦੀ ਮੈਂ ਉੱਥੋਂ ਉੱਥੋਂ ਆ ਜਾਊਂਗਾ।
ਫੋਨ ਦੇਖੋ ਕਿੱਦਾਂ ਸੁਣ ਰਿਹਾ ਗਾਇਸ, ਨਵਾਂ ਸਟਾਈਲ ਕੱਢਿਆ ਮੁੰਡੇ ਨੇ ਫੋਨ ਸੁਣਨ ਦਾ। ਸਹੀ ਕਰ ਲਿਆ ਆਪਾਂ ਰਿਮੋਟ ਦਿਖਾਈ, ਡਿੱਗ ਗਿਆ ਹੈਗਾ। ਦੇਖੋ ਜੋੜ ਲਿਆ ਆਪਾਂ ਰਿਮੋਟ। ਓਏ ਗਾਇਸ, ਕੁਲਚੇ ਖਾਣ ਲੱਗੇ ਆ, ਉਹੀ ਦੁਕਾਨ ਆ ਆਪਣੀ
ਜੇਸ਼ ਭਾਈ ਦੀ।
ਰਜੇਸ਼ ਭਾਜੀ।
One hour later.
ਹੈ ਵੇ ਦੀਕਸ਼ਿਤ, ਦੇਖੋ ਦੇਖ, ਉਹ ਦੇਖ ਆਵਾਜ਼ਾਂ ਮਾਰਦਾ, ਕਹਿੰਦਾ ਆ ਤੂੰ।
ਹੂੰ ਬਰਾਤ ਲੈ ਕੇ ਚੱਲੇ ਆ, ਬਰਾਤ ਲੈ ਕੇ ਚੱਲੇ
One hour later.
ਤੇਲ ਪਵਾ ਲਿਆ ਆ ਤੇ ਬਾਜ਼ਾਰ ਨੂੰ ਚੱਲੇ ਆ ਹੁਣ, ਤੇ ਆਪਣੀ ਉਹੀ ਬੈਡ ਬੂਡ ਲੈ ਆਈਏ, ਮੈਂ ਕਿਹਾ ਆਂਡੇ ਉਂਡੇ ਲੈ ਆਈਏ ਤੇ ਚੱਲਦੇ ਆ ਹੁਣ।
ਇਹ ਚੱਲੇ ਤੇ ਨੂੰ ਘਰੇ ਆ ਕੇ ਡਾਈਟ ਖਾਣੀ ਆ, ਲਾਸਟ ਮੀਲ ਰਹਿੰਦੀ ਆ। ਦੇਖੋ ਆ ਕੇ ਕਹਿੰਦਾ ਆ
ਕੋਈ ਨੀ, ਕੋਈ ਨੀ, ਕੋਈ ਚੱਕਰ ਨੀ। ਤੂੰ ਤਾਂ ਜਿਮ ਵੀ ਜਾਣਾ ਨਾ ਹਲੇ?
ਜਾਣਾ, ਬਸ ਹੁਣ ਜਿੰਮੇ ਜਾਣਾ। ਮੋਰੇ ਦੇਖ ਅੰਕਲ ਦੇ ਦੇਣਾ ਥੱਲੇ ਆ ਦੇ ਦੇਣਾ ਨਹੀਂ
ਚਲੋ ਕੋਈ ਨੀ।
ਚਲੋ ਕੋਈ ਗੱਲ ਨਹੀਂ, ਹੁੰਦੀਆਂ ਰਹਿੰਦੀਆਂ, ਸਭ ਤੋਂ ਗਲਤੀਆਂ ਗਲਤੀਆਂ ਨਹੀਂ ਹੁੰਦੀਆਂ।
ਜਾ ਰਹੇ ਆ
ਸਾਡੇ ਹੁਸ਼ਿਆਰਪੁਰ ਦੀ ਤਹਿਸੀਲ।
ਤਹਿਸੀਲ ਨਵੀਂ ਬਣਾਈ ਹੈ ਇਹ।
ਇੱਥੇ ਕੋਈ ਵੀ ਕੰਮ ਹੋਇਆ ਮੈਨੂੰ ਦੱਸਿਓ, ਪੰਜਾਂ ਮਿੰਟਾਂ 'ਚ ਕਰਾ ਦਾਂਗੇ।
ਠੀਕ ਆ, ਪੰਜਾਂ ਮਿੰਟਾਂ ਕਹਿ ਰਿਹਾ ਪਰ ਪੰਜ ਘੰਟੇ ਲੱਗ ਜਾਣੇ।
ਪੱਕਾ ਕਰਾ ਕੇ ਦਊਂਗਾ। ਲੈ ਯਾਰ, ਐਵੇਂ ਪੰਜ ਘੰਟੇ।
ਮਜ਼ਾ ਆਇਆ।
ਹਾਂਜੀ ਵੀ ਮਿੱਤਰੋ, ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ।